ਨਾ ਤਾਂ ਕੈਂਡੀਡੇਟ ਨੇ, ਪਿਛਲੀ ਇਲੈਕਸ਼ਨ 'ਚ ਵੀ ਕਾਂਗਰਸ ਦਾ ਲੈ ਕੇ ਗਏ, ਹੁਣ ਦੋ ਤਿੰਨ ਕੈਂਡੀਡੇਟ ਕਾਂਗਰਸ ਤੋਂ ਲੈ ਕੇ ਗਏ ਆ। ਯਾਰ, 3 ਸਾਲ ਤੱਕ ਸੱਤਾ ਦੇ ਤਕਰੀਬਨ ਹੋਣ ਲੱਗ ਗਏ, ਤੁਹਾਡੇ ਕੋਲ ਹਜੇ ਕੋਈ ਵਲੰਟੀਅਰ ਨਹੀਂਗਾ। ਕਿੱਧਰ ਗਏ ਤੁਹਾਡੇ ਭਮੱਕੜ? ਉਹਨਾਂ ਨੂੰ ਲੜਾਓ ਨਾ ਇਲੈਕਸ਼ਨ। ਤੇ ਹੁਣ ਤੁਸੀਂ ਦੂਜੀਆਂ ਪਾਰਟੀਆਂ 'ਚੋਂ ਲੱਭਦੇ ਫਿਰਦੇ ਹੋ ਬੰਦੇ। ਵੀ ਜਦੋਂ ਕੋਵਿਡ ਸੀਗਾ, ਮੈਨੂੰ ਯਾਦ ਆ ਅਸੀਂ ਕਿਸ ਤਰੀਕੇ ਨਾਲ ਲੋਕਾਂ ਨੂੰ ਉਸ ਵੇਲੇ ਖਾਣਾ, ਲੰਗਰ, ਕਿਸ ਤਰੀਕੇ ਨਾਲ ਵੈਕਸੀਨ, ਮਤਲਬ ਇੰਨਾ ਕੁਝ ਉਦੋਂ ਕੀਤਾ। ਤੇ ਇੱਕ ਇੱਕ ਪੋਲੇ ਜਿਹੇ ਮੂੰਹ ਨਾਲ ਕਹਿ ਦਿੰਦੇ ਆ ਜੀ ਇਹ ਤਾਂ ਕਦੇ ਦਿਖੇ ਹੀ ਨਹੀਂ ਜੀ। ਮਤਲਬ ਕਹਿਣ ਦਾ ਉਦੋਂ ਤਕਲੀਫ ਜ਼ਰੂਰ ਹੁੰਦੀ ਆ ਵੀ ਭਾਈ ਤੁਸੀਂ ਉਦੋਂ ਕਿੱਥੇ ਸੀ? ਇਹਨਾਂ ਦੇ ਵਿੱਚੋਂ ਸਾਰੇ ਹੀ ਸਾਡੇ ਨਾਲ ਸੀ ਉਦੋਂ।
कि 18 साल से ऊपर की हर महिला को 1000 रुपए प्रति महीना हमारी सरकार
ਅਸੀਂ ਤਾਂ ਲੋਕਾਂ 'ਚ ਸਿਰਫ ਇੱਕ ਗੁੱਸਾ ਦੇਖ ਰਹੇ ਹਾਂ, ਰੋਸ ਦੇਖ ਰਹੇ ਹਾਂ ਵੀ ਜਿਹੜਾ 1000 ਰੁਪਏ ਦਾ ਵਾਅਦਾ ਕੀਤਾ, ਅੱਜ ਉਹ ਮਾਵਾਂ ਭੈਣਾਂ ਸਾਰੀਆਂ ਠੱਗੀਆਂ ਮਹਿਸੂਸ ਕਰ ਰਹੀਆਂ ਆ। 8 ਬੰਦੇ ਅੱਜ ਤੱਕ ਤੜਫ ਤੜਫ ਮਰ ਚੁੱਕੇ ਆ। ਕੱਲ 5 ਸੀ, ਅੱਜ 3 ਹੋਰ ਹੋ ਗਏ 8। ਜਿਹੜੀ ਨਕਲੀ ਸ਼ਰਾਬ, ਪਤਾ ਨਹੀਂ ਹੋਰ ਕਿੰਨੇ ਤੜਫ ਤੜਫ ਮਰ ਰਹੇ ਹੋਣੇ ਆ। ਇੱਥੋਂ ਚਿਹਰਾ ਨੰਗਾ ਰੱਬ ਹੀ ਕਰਦਾ ਹੁੰਦਾ। ਰੱਬ ਇਲੈਕਸ਼ਨਾਂ ਤੋਂ ਪਹਿਲਾਂ ਇਹਨਾਂ ਦਾ ਸਾਰਾ ਚਿਹਰਾ ਹੈ ਜਿਹੜਾ ਉਹ ਨੰਗਾ ਕਰ ਰਿਹਾ ਲੋਕਾਂ ਦੇ ਮੂਹਰੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਐਮਪੀ ਰਣਵੀਰ ਸਿੰਘ ਬਿੱਟੂ ਸਾਹਿਬ ਦੀ। ਬਿੱਟੂ ਸਾਹਿਬ ਜਿਹੜੇ ਨੇ ਹਲਕਾ ਪੂਰਬੀ ਦੇ ਪਹੁੰਚੇ ਨੇ, ਗੱਲਬਾਤ ਵੀ ਕਰਦੇ ਹਾਂ। ਬਿੱਟੂ ਸਾਹਿਬ, ਕਿਸ ਤਰ੍ਹਾਂ ਦੇਖੋਗੇ, ਆਮ ਆਦਮੀ ਪਾਰਟੀ ਲਗਾਤਾਰ ਕਿਤੇ ਨਾ ਕਿਤੇ ਕਾਂਗਰਸ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤੁਹਾਡੇ ਉੱਤੇ ਇੱਕ ਹੋਰ ਪਰਚਾ ਦਰਜ ਕਰ ਦਿੰਦੇ ਨੇ। ਲੇਕਿਨ ਬਿੱਟੂ ਸਾਹਿਬ, 10 ਸਾਲ ਤੁਸੀਂ ਲੁਧਿਆਣੇ ਦੀ ਆਵਾਮ ਦੇ ਨਾਲ ਰੂਬਰੂ ਵੀ ਹੁੰਦੇ ਰਹੇ ਹੋ, ਲੇਕਿਨ ਆਮ ਆਦਮੀ ਪਾਰਟੀ ਨੂੰ ਕਿਹੜਾ ਡਰ ਖਾਣ ਲੱਗ ਗਿਆ ਕਿ ਬਿੱਟੂ ਸਾਹਿਬ ਜਿਹੜੇ ਨੇ ਇਹਨਾਂ ਨੂੰ
ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਰੋਜ਼ ਉਹ ਪ੍ਰਚਾਰ ਕਰ ਦਿੰਦੇ ਆ, ਘਬਰਾਹਟ ਪਤਾ ਲੱਗਦੀ ਹੈ ਨਾ। ਪਰ ਮੈਂ ਅੱਜ ਯਾਦ ਆਈ ਮੈਨੂੰ ਗੱਲ ਨੂੰ ਕਹਿਣ 'ਚ, ਕਿਉਂਕਿ ਕਹਿੰਦੇ ਨਹੀਂ ਅਸੀਂ, ਕਿਉਂਕਿ ਲੋਕਾਂ ਨੂੰ ਪਤਾ ਏ ਵੀ ਜਦੋਂ ਕੋਵਿਡ ਸੀਗਾ, ਮੈਨੂੰ ਯਾਦ ਆ ਅਸੀਂ ਕਿਸ ਤਰੀਕੇ ਨਾਲ ਲੋਕਾਂ ਨੂੰ ਉਸ ਵੇਲੇ ਖਾਣਾ, ਲੰਗਰ, ਕਿਸ ਤਰੀਕੇ ਨਾਲ ਵੈਕਸੀਨ, ਕਿਸ ਤਰੀਕੇ ਨਾਲ ਹਸਪੀਟਲ 'ਚ, ਮੈਨੂੰ ਯਾਦ ਆ ਵੀ ਸਮਾਨ ਦੀ ਕਮੀ ਹੋ ਗਈ ਕਿਉਂਕਿ ਆਕਸੀਜਨ ਸਿਲੰਡਰ, ਆਕਸੀਜਨ ਹੈ ਨਹੀਂ ਸੀ, ਕਿਸ ਤਰੀਕੇ ਨਾਲ ਸਿਲੰਡਰਾਂ ਦੇ ਪ੍ਰਬੰਧ ਕਰਾਏ। ਫਿਰ ਉਦੋਂ ਬਾਅਦ ਜਿੰਨੀ ਸਾਡੀ ਭਾਈਚਾਰਾ ਸਾਡਾ ਜਿੰਨਾ ਯੂਪੀ ਬਿਹਾਰ ਦਾ ਸੀ, ਕੱਲੇ ਕੱਲੇ ਨੂੰ ਆਪ ਟ੍ਰੇਨ ਉਹਨਾਂ ਨੂੰ ਚੜਾਇਆ। ਮਤਲਬ ਇੰਨਾ ਕੁਛ ਉਦੋਂ ਕੀਤਾ ਤੇ ਇੱਕ ਇੱਕ ਪੋਲੇ ਜਿਹੇ ਮੂੰਹ ਨਾਲ ਕਹਿ ਦਿੰਦੇ ਆ ਜੀ ਇਹ ਤਾਂ ਕਦੇ ਦਿਖੇ ਹੀ ਨਹੀਂ ਜੀ। ਮਤਲਬ ਕਹਿਣ ਦਾ ਉਦੋਂ ਤਕਲੀਫ ਜ਼ਰੂਰ ਹੁੰਦੀ ਆ ਵੀ ਭਾਈ ਤੁਸੀਂ ਉਦੋਂ ਕਿੱਥੇ ਸੀ?
ਬਿਲਕੁਲ।
ਇਹਨਾਂ ਦੇ ਵਿੱਚੋਂ ਸਾਰੇ ਹੀ ਸਾਡੇ ਨਾਲ ਸੀ ਉਦੋਂ।
ਜੀ ਬਿਲਕੁਲ।
ਬਦਕਿਸਮਤੀ ਨਾਲ ਜਦੋਂ ਅਸੀਂ ਇਹ ਸਾਰਾ ਕੁਝ ਕਰ ਰਹੇ ਸੀ, ਇਹ ਸਾਰੇ ਹੀ ਐਮਐਲਏ ਜਿਹੜੇ ਸੀ ਇਹ ਸਾਡੇ ਨਾਲ ਸੀ।
ਬਿਲਕੁਲ।
ਇੱਕ ਇੱਕ ਅੱਧਾ ਐਮਐਲਏ ਸ਼ਾਇਦ ਨਹੀਂ ਹੋਊਗਾ, ਜਿਵੇਂ ਸਾਊਥ ਵਾਲੇ, ਉਹ ਬਾਕੀ ਸਾਰੇ ਹੀ ਸਾਡੇ ਨਾਲ ਕੰਮ ਕਰਦੇ ਸੀਗੇ ਤੇ ਹੁਣ ਇਹੋ ਜਿਹੀਆਂ ਗੱਲਾਂ ਕਰਦੇ ਆ। ਪਰ ਅਸੀਂ ਕੁਝ ਨਹੀਂ, ਅਸੀਂ ਤਾਂ ਲੋਕਾਂ 'ਚ ਸਿਰਫ ਇੱਕ ਗੁੱਸਾ ਦੇਖ ਰਹੇ ਹਾਂ, ਰੋਸ ਦੇਖ ਰਹੇ ਹਾਂ ਵੀ ਜਿਹੜਾ 1000 ਰੁਪਏ ਦਾ ਵਾਅਦਾ ਕੀਤਾ, ਅੱਜ ਉਹ ਮਾਵਾਂ ਭੈਣਾਂ ਸਾਰੀਆਂ ਠੱਗੀਆਂ ਮਹਿਸੂਸ ਕਰ ਰਹੀਆਂ। ਯਾਰ, ਉਹਨਾਂ ਦੇ ਕੱਲੇ ਕੱਲੇ ਦੇ ਇਹਨਾਂ ਨੇ ਆਧਾਰ ਕਾਰਡ ਲੈ ਕੇ ਇਹਨਾਂ ਨੇ ਉਹਨਾਂ ਦੇ ਖਾਤਿਆਂ ਤੱਕ ਮਤਲਬ ਇਹਨਾਂ ਨੇ ਕਿਹਾ ਵੋਟਾਂ ਤੋਂ ਪਹਿਲਾਂ ਪਹੁੰਚ ਜਾਊਗਾ। ਫਿਰ ਉਸ ਤੋਂ ਬਾਅਦ ਗਰੀਬ ਆਮ ਬਜ਼ੁਰਗ ਨੇ ਜਿਹੜੇ, ਉਹਨਾਂ ਦੀ ਬੁਢਾਪਾ ਪੈਨਸ਼ਨ ਇਹਨਾਂ ਨੇ ਉਹਨਾਂ ਨੂੰ ਵੀ ਬੇਵਕੂਫ ਬਣਾਤਾ, ਬਜ਼ੁਰਗਾਂ ਨੂੰ ਵੀ ਕਿਹਾ 2500 ਪੈਨਸ਼ਨ ਹੋਊਗੀ ਤੁਹਾਡੀ।
ਫਿਰ ਆਵਾਮ ਤਾਂ ਖੁਦ ਹੀ ਮੂਰਖ ਬਣੀ ਨਾ, ਆਵਾਮ ਨੇ ਖੁਦ ਸੁਨਹਿਰੀ ਬੋਲ ਸੁਣ ਲਏ, ਸੁਨਹਿਰੀ ਬੋਲਾਂ ਦੇ ਚਲਦੇ ਹੋਏ ਇੱਕੋਦਮ ਬਦਲਾਵ ਦੇਤਾ, 92 ਵਿਧਾਇਕ ਦੇਤੇ। ਹੁਣ 92 ਵਿਧਾਇਕ ਦੇਣ ਤੋਂ ਬਾਅਦ ਹੁਣ ਸਰਕਾਰ, ਲੋਕ ਜਿਹੜੇ ਨੇ ਹੁਣ ਡਾਈਵਰਟ ਹੋਣਾ ਚਾਹੁੰਦੇ ਨੇ ਲੋਕ।
ਲੋਕ ਕੀ ਹੈ, ਲੋਕ ਤਾਂ ਦੇਖੋ ਨਾ ਵਿਸ਼ਵਾਸ ਹੀ ਕਰਦੇ ਆ ਨਾ ਲੀਡਰ ਦਾ।
ਜੀ
ਲੀਡਰ ਦਾ ਕੋਈ ਕਿਹਾ ਹੀ ਬਹੁਤ ਵੱਡਾ ਹੀ ਗੱਲ ਹੁੰਦੀ ਆ। ਹੁਣ ਕੇਜਰੀਵਾਲ ਜਿਹੜਾ ਆਪ ਆ ਕੇ ਗਰੰਟੀਆਂ ਦੇਵੇ, ਤੇ ਫਿਰ ਮੈਂ ਹੁਣੇ ਉਹਦੀ ਗਰੰਟੀਆਂ ਸੁਣ ਰਿਹਾ ਸੀ ਵੀ ਕਿਸ ਤਰੀਕੇ ਨਾਲ ਉਹਨੇ ਆਪ ਇਹ ਸਾਰੀਆਂ ਗਰੰਟੀਆਂ ਦਿੱਤੀਆਂ। ਤੇ ਫਿਰ ਇਹ 'ਚ ਆ ਮੈਂ ਤੁਹਾਨੂੰ ਸੁਣਾਉਣਾ, ਮੈਂ ਹੁਣੇ ਸੁਣ ਕੇ ਆਪ ਬੜਾ ਪਰੇਸ਼ਾਨ ਸੀ ਵੀ ਇਹ ਯਾਰ ਕੈਸਾ ਬੰਦਾ ਇਹ, ਕਿਹੋ ਜਿਹੀਆਂ ਗੱਲਾਂ ਕਰਕੇ ਇਹ ਲੋਕਾਂ ਨੂੰ ਗੁੰਮਰਾਹ ਕਰ ਗਿਆ। ਆ ਸੁਣੋ ਤੁਸੀਂ ਆਪਣੀ।
ऐलान किया है कि 18 साल से ऊपर की हर महिला को 1000 रुपए प्रति महीना हमारी सरकार देगी। दूसरा मुद्दा है नशा। बहुत सारे युवा जो हैं वो नशे की अंदर डूबे हुए हैं, नशे में डूबे हुए हैं। नशा खत्म करेंगे। तीसरा मुद्दा है स्कूलों का। आज पंजाब के स्कूलों का इतना बुरा हाल है, इतना बुरा हाल है सरकारी स्कूलों का। हम स्कूल ठीक करेंगे। दिल्ली में स्कूल ठीक करें, स्कूल ठीक करने आते हैं, अच्छी शिक्षा देंगे अपने बच्चों
ਆ ਸੰਜੇ ਵਾਲਾ ਸਕੂਲ ਹੈ।
ਬਿਲਕੁਲ ਜੀ, ਜਦੋਂ ਤੁਸੀਂ ਜਾਣਾ ਸੀਗਾ ਤੁਹਾਨੂੰ ਨਜ਼ਰਬੰਦ ਕਰ ਦਿੱਤਾ ਗਿਆ ਸੀਗਾ,
अच्छे अस्पताल बनाएंगे जैसे दिल्ली में बनाए।
ਆ ਹੋਰ ਸੁਣੋ।
पूरे पंजाब में इसका पूरा हमने खाका तैयार किया है। पंजाब के लोगों को भी ये सुरक्षा चक्र देंगे। पंजाब के अंदर रोजगार पैदा करेंगे। उसके लिए बहुत सारे प्लान हमने बनाए हैं। खेती को ठीक करने की ज़रूरत है।
MSP 23 ਫਸਲਾਂ 'ਚ ਕਿਹਾ ਸੀ MSP ਇੰਡਸਟਰੀ।
industry छोड़ छोड़ के जा रही है पंजाब industry को।
ਲੇਕਿਨ ਹੁਣ ਤਾਂ ਪੱਲਾ ਝਾੜ ਲਿਆ ਸਰ।
ਮੈਂ ਕਿਹਾ ਜੀ ਜਮਾਂ ਹੀ ਮਤਲਬ ਕੀ,
ਚਲੋ ਬੀਬਾ ਦਾ ਨਾਮ ਨਹੀਂ ਲੈਣਾ ਜੀ, ਉਹ ਬੀਬੇ ਨੇ ਕਿਹਾ ਸੀਗਾ ਕਿ ਜਦੋਂ ਮੈਂ ਆ ਜਾਂਗੀ ਤਾਂ ਉਸ ਸਾਡੇ MSP ਫਸਲ ਭੁੱਕੀ ਦਾਂਗੇ, ਚੁਟਕੀ ਦਿੰਦੇ ਹੋਏ।
ਹਾਂ 23 ਫਸਲਾਂ ਦੇ ਚੁਟਕੀ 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 ਨਾਲ MSP। ਤੁਸੀਂ ਹਾਲ ਦੇਖਿਓ ਕੀ ਹੈ ਇਹਨਾਂ ਦਾ। ਅੱਜ ਹੀ ਜਿਹੜਾ ਬਲਵੀਰ ਸਿੰਘ ਕੈਂਡੀਡੇਟ ਨੇ ਇਹਨਾਂ ਦੇ ਪਟਿਆਲੇ ਤੋਂ, ਲੋਕਾਂ ਨੇ ਚੰਗੀ ਤਰ੍ਹਾਂ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ ਹੈ ਅੱਜ।
ਜੀ ਜੀ ਜੀ
ਤੇ ਇਹਨਾਂ ਦੇ ਹਰ ਕੈਂਡੀਡੇਟ ਨਾਲ ਜਦੋਂ ਇਲੈਕਸ਼ਨ ਸ਼ੁਰੂ ਹੋ ਜਾਊਗਾ, ਤਾਂ ਇਲੈਕਸ਼ਨ ਦਿਨ ਬੜੇ ਪਏ ਆ, ਪੂਰਾ ਮਾਣ ਸਨਮਾਨ ਦੇਣਗੇ। ਜਿਹੜਾ ਇਹ ਲੋਕਾਂ ਨੂੰ ਕਹਿੰਦੇ ਸੀ ਨਾ ਵੀ ਡਲਾ ਤੋਂ ਡਲਾ ਹੋਤਾ ਹੈ, ਹਾਂਜੀ, ਉਹ ਸਾਰਾ ਕੁਝ ਸਾਹਮਣਾ ਇਹਨਾਂ ਨੂੰ ਕਰਨਾ ਪਊਗਾ। ਭਗਵੰਤ ਮਾਨ ਹੋਣੀ ਅੱਜ ਦੇਖਿਆ ਨਾ ਕਿਸ ਤਰੀਕੇ ਨਾਲ ਗੱਡੀ 'ਚ ਬੈਠੇ ਆ। ਉਧਰ ਤਾਂ ਆਪ ਦੇ ਜ਼ਿਲ੍ਹਾ ਜਿਹੜਾ CM ਸਾਹਿਬ ਦਾ ਸੰਗਰੂਰ, ਫਾਈਨਾਂਸ ਮਿਨਿਸਟਰ ਦਾ ਵੀ ਉਹ ਜ਼ਿਲ੍ਹਾ, ਮੀਤ ਹੇਅਰ ਦਾ ਜਿਹੜਾ ਉੱਥੋਂ ਕੈਂਡੀਡੇਟ ਖੜੇ ਆ, ਦੋ ਮੰਤਰੀ ਤੇ ਮੁੱਖ ਮੰਤਰੀ, 8 ਬੰਦੇ ਅੱਜ ਤੱਕ ਤੜਫ ਤੜਫ ਮਰ ਚੁੱਕੇ ਆ। ਕੱਲ 5 ਸੀ, ਅੱਜ 3 ਹੋਰ ਹੋ ਗਏ, 8। ਜਿਹੜੀ ਨਕਲੀ ਸ਼ਰਾਬ ਬਿਹਾਰ ਯੂਪੀ ਸੁਣਦੇ ਸੀ, ਕਦੇ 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 ਸ਼ਰਾਬ ਪੰਜਾਬ 'ਚ ਨਹੀਂ ਸੁਣੀ ਸੀ ਵੀ ਇਸ ਤਰੀਕੇ ਨਾਲ।
ਜੀ ਜੀ
ਪਰ ਅੱਜ ਪਤਾ ਨਹੀਂ ਹੋਰ ਕਿੰਨੇ ਤੜਫ ਤੜਫ ਮਰ ਰਹੇ ਹੋਣੇ ਆ। ਇੱਥੋਂ ਚਿਹਰਾ ਨੰਗਾ ਰੱਬ ਹੀ ਕਰਦਾ ਹੁੰਦਾ। ਰੱਬ ਇਲੈਕਸ਼ਨਾਂ ਤੋਂ ਪਹਿਲਾਂ ਇਹਨਾਂ ਦਾ ਸਾਰਾ ਚਿਹਰਾ ਹੈ ਜਿਹੜਾ ਉਹ ਨੰਗਾ ਕਰ ਰਿਹਾ ਲੋਕਾਂ ਦੇ ਮੂਹਰੇ, ਤੇ ਅਸਲੀਅਤ ਇਹਨਾਂ ਦੀ ਆ ਰਹੀ ਆ। ਮੈਂ ਤਾਂ ਹਮੇਸ਼ਾ ਕਹਿਣਾ ਵੀ ਇਹ ਬਹੁਤ ਛੋਟੀ ਗੱਲ ਹਮੇਸ਼ਾ ਕਰਦੇ ਸੀ, ਪਰ ਲੋਕਾਂ ਨੇ ਅਸਮਾਨ ਤੇ ਬਿਠਾ ਲਿਆ ਤੇ ਹੁਣ ਲੋਕ ਹੀ ਅਸਮਾਨ ਤੋਂ ਲਾਹੁਣਗੇ, ਥੱਲੇ ਧਰਤੀ ਤੇ ਲਿਆਉਣਗੇ। ਉਹ ਸਮਾਂ ਆ ਗਿਆ, ਵੋਟਾਂ ਹੀ ਹੁੰਦੀਆਂ ਉਹ ਸਮਾਂ, ਉਹ ਨਹੀਂ ਕੋਈ ਪਤਾ ਲੱਗਦਾ, ਹੁਣ ਪਤਾ ਲੱਗੂਗਾ।
ਬਿਲਕੁਲ
ਅੱਜ ਨਾ ਤਾਂ ਕੈਂਡੀਡੇਟ ਨੇ, ਪਿਛਲੀ ਇਲੈਕਸ਼ਨ 'ਚ ਵੀ ਕਾਂਗਰਸ ਦਾ ਲੈ ਕੇ ਗਏ, ਹੁਣ 2-3 ਕੈਂਡੀਡੇਟ ਕਾਂਗਰਸ ਤੋਂ ਲੈ ਕੇ ਗਏ ਆ। ਯਾਰ 3 ਸਾਲ ਤੱਕ ਸੱਤਾ ਦੇ ਤਕਰੀਬਨ ਹੋਣ ਲੱਗ ਗਏ, ਤੁਹਾਡੇ ਕੋਲ ਹਜੇ ਕੋਈ ਵਲੰਟੀਅਰ ਨਹੀਂਗਾ।
ਜੀ।
ਕਿੱਧਰ ਗਏ ਤੁਹਾਡੇ ਭਮੱਕੜ? ਉਹਨਾਂ ਨੂੰ ਲੜਾਓ ਨਾ ਇਲੈਕਸ਼ਨ, ਤੇ ਹੁਣ ਤੁਸੀਂ ਦੂਜੀਆਂ ਪਾਰਟੀਆਂ 'ਚੋਂ ਲੱਭਦੇ ਫਿਰਦੇ ਹੋ ਬੰਦੇ।
ਲੇਕਿਨ ਐਮਪੀ ਸਾਹਿਬ, ਇੱਕ ਬੜੀ ਵੀਡੀਓ ਵੀ ਵਾਇਰਲ ਹੋ ਰਹੀ ਸੀਗੀ, ਬੀਜੇਪੀ ਦੀ ਪੋਸਟ ਸੀਗੀ ਕਿ ਐਮਐਲਏ ਸਾਹਿਬ ਜਿਹੜੇ ਨੇ ਬੀਜੇਪੀ ਸ਼ਾਮਿਲ ਹੋ ਗਏ, ਸੰਜੇ ਤਲਵਾੜ ਹਲਕਾ ਪੂਰਬੀ ਦੇ ਐਮਐਲਏ, ਲੇਕਿਨ ਉਹਨਾਂ ਨੇ ਖੰਡਨ ਵੀ ਕੀਤਾ ਸੀ। ਉਹ ਕਿਹੜੇ ਸੰਜੇ ਤਲਵਾੜ ਸੀਗੇ? ਲੋਕ ਵੀ ਕਨਫਿਊਜ਼ ਹੋ ਗਏ ਕਿ
ਮੈਂ ਨਾ ਥੋੜਾ ਜਿਹਾ, ਕੋਈ ਗੱਲ ਨਹੀਂ, ਤੇ ਗਲਤੀਆਂ ਹੋ ਜਾਂਦੀਆਂ ਕਈ ਵਾਰ। ਜਿਹੜੇ ਨਵੇਂ ਬੰਦੇ ਬਾਹਰੋਂ ਆਉਂਦੇ ਆ ਨਾ, ਉਹ ਉਹਨਾਂ ਨੂੰ ਨਹੀਂ ਪਤਾ ਹੁੰਦਾ।
ਜੀ
ਮੈਂ ਹੁਣ ਕੀ ਕਵਾਂ, ਉਹ ਹਾਇਰ ਕਰ ਲੈਂਦੇ ਆ ਕੁਝ ਪਾਰਟੀਆਂ ਦੇ ਬਾਹਰੋਂ ਟਿਕਟ, ਬੀਜੇਪੀ ਦੇ ਹੋਰ ਬਾਹਰੋਂ ਆ ਰਹੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ ਵੀ ਉਰੇ ਐਮਐਲਏ ਕੌਣ ਰਹੇ ਆ, ਉਰੇ ਜ਼ਿਲ੍ਹਾ ਪ੍ਰਧਾਨ ਕੌਣ ਰਹੇ ਆ, ਤੇ ਉਹ ਕੋਈ ਬੰਦਾ ਅਸੀਂ ਤਾਂ ਜਾਣਦੇ ਵੀ ਹੈ ਨਹੀਂਗੇ। ਦੇਖੋ, ਇੱਕ 6 ਐਮਐਲਏਆਂ ਚੋਂ ਜਾਂ ਇੱਕ ਪਾਰਟੀ ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਹੋਵੇ, ਉਹਦੀ ਉਹ ਕਹੀ ਜਾਣ ਵੀ ਜ਼ਿਲ੍ਹਾ ਪ੍ਰਧਾਨ ਜੁਆਇਨ ਕਰਾ ਲਿਆ ਕਾਂਗਰਸ ਦਾ, ਜਮਾ ਜੁਆਇਨ ਕਰਾ ਲਿਆ, ਤੇ ਮੈਂ ਹੁਣ ਇਦੋਂ ਹਾਸੋਹੀਣਾ ਗੱਲ ਕੀ ਹੋਊਗੀ?
ਤੇ ਬਲਕੌਰ ਜੀ ਬਾਰੇ ਜੋ ਬਿਆਨ ਜਾਂਦੇ ਨੇ, ਉਹ ਵਿਚਾਰੇ ਕਿੰਨਾ ਸੰਤਾਪ ਝੱਲਿਆ, ਉਹਨਾਂ ਦਾ ਜਵਾਨ ਪੁੱਤ ਜਿਹੜਾ ਚਲਾ ਗਿਆ ਸੀਗਾ, ਲੇਕਿਨ ਉਹ ਵੀ ਹਜੇ ਤੱਕ।
ਮੈਂ ਉਹਨਾਂ ਨੂੰ ਇੰਨਾ ਹੀ ਕਹਿਣਾ, ਉਹਨਾਂ ਦੀ ਹਾਅ ਹੈ ਨਾ ਜਿਹੜੀ, ਉਹਨਾਂ ਦੀ ਹਾਅ ਹੈ ਉਹ ਲੱਗੂਗੀ ਇਹਨਾਂ ਨੂੰ, ਇਹ ਯਾਦ ਰੱਖਣ।
ਹਾਂਜੀ, ਲੇਕਿਨ ਉਹਨਾਂ ਨੇ ਸਾਫ਼ ਕਹਿਤਾ ਕਿ ਮੈਂ ਹਰ ਕਿਤੇ ਪੇਸ਼ ਹੋਵਾਂਗਾ ਤੇ ਇਸ ਚੀਜ਼ ਚੋਂ ਬਰੀ ਵੀ ਹੋਵਾਂਗਾ ਤੇ ਤਮਾਮ ਸਬੂਤ ਵੀ ਰੱਖਾਂਗਾ।
ਨਹੀਂ, ਉਹ ਤਾਂ ਰੱਖਣਗੇ। ਮੈਂ ਤੁਹਾਨੂੰ ਦੱਸਤੀ ਗੱਲ ਵੀ ਇਹ ਤਕਲੀਫ 'ਚ ਜਾਣਗੇ, ਬਹੁਤ ਵੱਡੀ ਤਕਲੀਫ 'ਚ।
ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਐਮਪੀ ਰਣਵੀਰ ਸਿੰਘ ਬਿੱਟੂ ਸਾਹਿਬ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨੇ ਸਾਫ਼ ਗੱਲ ਆਮ ਆਦਮੀ ਪਾਰਟੀ ਨੂੰ ਜਿਹੜਾ ਤੰਜ ਕੱਸਿਆ ਕਿ ਆਮ ਆਦਮੀ ਪਾਰਟੀ ਲਗਾਤਾਰ ਜਿਹੜੀ ਹੈ ਸੂਬੇ ਦੇ ਵਿੱਚ ਹੈਗੀ ਤੇ ਸੂਬੇ ਦੇ ਵਿੱਚ ਰਹਿ ਕੇ ਕਿਤੇ ਕਿਤੇ ਆਵਾਮ ਨੂੰ ਗੁੰਮਰਾਹ ਕਰਦੀ, ਤੇ 1000 ਰੁਪਏ ਦੀ ਜਿਹੜੀ ਸਕੀਮ ਦਿੱਤੀ ਸੀਗੀ ਉਹ ਵੀ ਜਿਹੜੀ ਨਹੀਂ ਆਈ। ਹੁਣ ਨਵਾਂ ਇੱਕ ਐਮਪੀ ਸਾਹਿਬ ਦੇ ਕਹਿਣ ਦੇ ਮੁਤਾਬਿਕ ਸ਼ੋਸ਼ਾਪਨ ਛੱਡ ਦਿੱਤਾ ਕਿ ਹੁਣ 18 ਸਾਲ ਤੋਂ ਉੱਪਰਲੀ ਸਾਰੀ ਕੁੜੀਆਂ ਨੂੰ ਜਿਹੜਾ 1000 ਰੁਪਏ ਆਊਗਾ, ਮਹਿਲਾਵਾਂ ਨੂੰ ਆਉਣਗੇ। ਹੁਣ ਦੇਖਦੇ ਹਾਂ ਕਿ ਹੁਣ ਐਮਪੀ ਦੇ ਇਲੈਕਸ਼ਨਾਂ ਵਿੱਚ ਕਿਹੜਾ ਹੁਣ ਨਵਾਂ ਮਾਪਦੰਡ ਸਾਹਮਣੇ ਲਿਆਂਦੇ ਨੇ। Ludhiana ਕੈਮਰਾਮੈਨ ਐਮਬੀ ਦੇ ਨਾਲ ਵਿਸ਼ਾਲ ਕਪੂਰ, Ludhiana Live.